ਕਿ ਸਾਰੇ ਜਿੰਨੇ ਵੀ ਗੁਰੂ ਘਰ ਹੈ ਦੇਸ਼ ਦੁਨੀਆ ਦੇ ਅੰਦਰ, ਉਹਨਾਂ ਦੇ ਜਿਹੜੇ ਨਿਸ਼ਾਨ ਸਾਹਿਬ ਹੈ, ਉਹਨਾਂ ਦੇ ਰੰਗ ਜਿਹੜੇ ਨੇ ਉਹ ਬਸੰਤੀ ਹੋਣੇ ਚਾਹੀਦੇ ਹੈ। ਨਿਸ਼ਾਨ ਸਾਹਿਬ ਦੇ ਜਿਹੜੇ ਵਸਤਰ ਹੈ, ਉਹ ਅੱਜ ਨਵਾਂ ਵਸਤਰ ਬਸੰਤੀ ਰੰਗ ਦਾ ਜਿਹੜਾ ਉਹ ਚੜਾਇਆ ਗਿਆ। ਗੁਰੂ ਕਿਰਪਾ ਕਰੇ, ਤੁਹਾਡਾ ਸਾਰਿਆਂ ਦੀਆਂ ਜਿਹੜੀਆਂ ਇੱਛਾ ਮਨੋਕਾਮਨਾ ਉਹ ਇਸ ਭਾਦਰੋਂ ਦੇ ਮਹੀਨੇ ਦੇ ਵਿੱਚ ਪੂਰੀਆਂ ਹੋਣ। ਸੋ ਅੱਜ ਇੱਕ ਹੋਰ ਬਹੁਤ ਵੱਡਾ ਜਿਹੜਾ ਇਤਿਹਾਸਕ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਿਆ ਗਿਆ ਕਿ ਸਾਰੇ ਜਿੰਨੇ ਵੀ ਗੁਰੂ ਘਰ ਹੈ ਦੇਸ਼ ਦੁਨੀਆ ਦੇ ਅੰਦਰ, ਉਹਨਾਂ ਦੇ ਜਿਹੜੇ ਨਿਸ਼ਾਨ ਸਾਹਿਬ ਹੈ, ਉਹਨਾਂ ਦੇ ਰੰਗ ਜਿਹੜੇ ਨੇ ਉਹ ਬਸੰਤੀ ਹੋਣੇ ਚਾਹੀਦੇ ਹੈ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਜਿਹੜੇ ਗੁਰੂ ਘਰ ਸੀਗੇ, ਨਿਸ਼ਾਨ ਸਾਹਿਬ ਦੇ ਜਿਹੜੇ ਵਸਤਰਾਂ ਦੇ ਰੰਗ ਹੈ ਉਹ ਬਸੰਤੀ ਹੋਇਆ ਕਰਦੇ ਸੀ। ਸੋ ਅੱਜ ਅਸੀਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਵਿਖੇ ਨਿਸ਼ਾਨ ਸਾਹਿਬ ਦੇ ਜਿਹੜੇ ਵਸਤਰ ਹੈ, ਉਹ ਅੱਜ ਨਵਾਂ ਵਸਤਰ ਬਸੰਤੀ ਰੰਗ ਦਾ ਜਿਹੜਾ ਉਹ ਚੜਾਇਆ ਗਿਆ। ਸੋ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਸ਼ਾਮ ਦੇ ਦੀਵਾਨ ਇਸੇ ਤਰ੍ਹਾਂ ਕੀਰਤਨ ਦਰਬਾਰ ਹੈ, ਸੋ ਵਿਸ਼ੇਸ਼ ਲੰਗਰ ਹੈ ਅੱਜ। ਸੋ ਮੈਂ ਫੇਰ ਇੱਕ ਵਾਰ ਸਾਰੀ ਸੰਗਤ ਨੂੰ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ, Sangrand, ਜਿੱਥੇ ਭਾਦਰੋਂ ਦਾ ਇਹ ਮਹੀਨਾ ਸ਼ੁਰੂ ਹੋਇਆ, ਇਹ ਮਹੀਨਾ ਸਾਡੇ ਜਿਹੜਾ ਮੌਸਮ ਹੈ, ਮੌਸਮ ਦੇ ਵਿੱਚ ਵੀ ਅੱਜ ਤੋਂ ਜਿਹੜੀ ਤਬਦੀਲੀ ਹੈ, ਭਾਦਰੋਂ ਮਹੀਨੇ ਦੇ ਵਿੱਚ ਤਬਦੀਲੀ ਸ਼ੁਰੂ ਹੋ ਜਾਂਦੀ ਹੈ। ਸੋ ਗੁਰੂ ਕਿਰਪਾ ਕਰੇ, ਤੁਹਾਡਾ ਸਾਰਿਆਂ ਦੀਆਂ ਜਿਹੜੀਆਂ ਇੱਛਾ ਮਨੋਕਾਮਨਾ ਉਹ ਇਸ ਭਾਦਰੋਂ ਦੇ ਮਹੀਨੇ ਦੇ ਵਿੱਚ ਪੂਰੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਜਿੰਨੇ ਵੀ ਗੁਰੂ ਘਰ ਹੈ ਦੇਸ਼ ਦੁਨੀਆ ਦੇ ਅੰਦਰ, ਉਹਨਾਂ ਦੇ ਜਿਹੜੇ ਨਿਸ਼ਾਨ ਸਾਹਿਬ ਹੈ, ਉਹਨਾਂ ਦੇ ਰੰਗ ਜਿਹੜੇ ਨੇ ਉਹ ਬਸੰਤੀ ਹੋਣੇ ਚਾਹੀਦੇ ਹੈ। ਨਿਸ਼ਾਨ ਸਾਹਿਬ ਦੇ ਜਿਹੜੇ ਵਸਤਰ ਹੈ, ਉਹ ਅੱਜ ਨਵਾਂ ਵਸਤਰ ਬਸੰਤੀ ਰੰਗ ਦਾ ਜਿਹੜਾ ਉਹ ਚੜਾਇਆ ਗਿਆ। ਗੁਰੂ ਕਿਰਪਾ ਕਰੇ, ਤੁਹਾਡਾ ਸਾਰਿਆਂ ਦੀਆਂ ਜਿਹੜੀਆਂ ਇੱਛਾ ਮਨੋਕਾਮਨਾ ਉਹ ਇਸ ਭਾਦਰੋਂ ਦੇ ਮਹੀਨੇ ਦੇ ਵਿੱਚ ਪੂਰੀਆਂ ਹੋਣ।
ਸੋ ਅੱਜ ਇੱਕ ਹੋਰ ਬਹੁਤ ਵੱਡਾ ਜਿਹੜਾ ਇਤਿਹਾਸਕ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਿਆ ਗਿਆ ਕਿ ਸਾਰੇ ਜਿੰਨੇ ਵੀ ਗੁਰੂ ਘਰ ਹੈ ਦੇਸ਼ ਦੁਨੀਆ ਦੇ ਅੰਦਰ, ਉਹਨਾਂ ਦੇ ਜਿਹੜੇ ਨਿਸ਼ਾਨ ਸਾਹਿਬ ਹੈ, ਉਹਨਾਂ ਦੇ ਰੰਗ ਜਿਹੜੇ ਨੇ ਉਹ ਬਸੰਤੀ ਹੋਣੇ ਚਾਹੀਦੇ ਹੈ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਜਿਹੜੇ ਗੁਰੂ ਘਰ ਸੀਗੇ, ਨਿਸ਼ਾਨ ਸਾਹਿਬ ਦੇ ਜਿਹੜੇ ਵਸਤਰਾਂ ਦੇ ਰੰਗ ਹੈ ਉਹ ਬਸੰਤੀ ਹੋਇਆ ਕਰਦੇ ਸੀ। ਸੋ ਅੱਜ ਅਸੀਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਵਿਖੇ ਨਿਸ਼ਾਨ ਸਾਹਿਬ ਦੇ ਜਿਹੜੇ ਵਸਤਰ ਹੈ, ਉਹ ਅੱਜ ਨਵਾਂ ਵਸਤਰ ਬਸੰਤੀ ਰੰਗ ਦਾ ਜਿਹੜਾ ਉਹ ਚੜਾਇਆ ਗਿਆ। ਸੋ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਸ਼ਾਮ ਦੇ ਦੀਵਾਨ ਇਸੇ ਤਰ੍ਹਾਂ ਕੀਰਤਨ ਦਰਬਾਰ ਹੈ, ਸੋ ਵਿਸ਼ੇਸ਼ ਲੰਗਰ ਹੈ ਅੱਜ। ਸੋ ਮੈਂ ਫੇਰ ਇੱਕ ਵਾਰ ਸਾਰੀ ਸੰਗਤ ਨੂੰ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ, Sangrand ਜਿੱਥੇ ਭਾਦਰੋਂ ਦਾ ਇਹ ਮਹੀਨਾ ਸ਼ੁਰੂ ਹੋਇਆ, ਇਹ ਮਹੀਨਾ ਸਾਡੇ ਜਿਹੜਾ ਮੌਸਮ ਹੈ, ਮੌਸਮ ਦੇ ਵਿੱਚ ਵੀ ਅੱਜ ਤੋਂ ਜਿਹੜੀ ਤਬਦੀਲੀ ਹੈ, ਭਾਦਰੋਂ ਮਹੀਨੇ ਦੇ ਵਿੱਚ ਤਬਦੀਲੀ ਸ਼ੁਰੂ ਹੋ ਜਾਂਦੀ ਹੈ। ਸੋ ਗੁਰੂ ਕਿਰਪਾ ਕਰੇ, ਤੁਹਾਡਾ ਸਾਰਿਆਂ ਦੀਆਂ ਜਿਹੜੀਆਂ ਇੱਛਾ ਮਨੋਕਾਮਨਾ ਉਹ ਇਸ ਭਾਦਰੋਂ ਦੇ ਮਹੀਨੇ ਦੇ ਵਿੱਚ ਪੂਰੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।